ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਰਾਉਂਡ ਨੈਕ ਤੇ ਗੁੰਮ ਲੈਸ ਲਗਾਉਣ ਦਾ ਤਰੀਕਾ ਕਿ ਅਸੀਂ ਰਾਉਂਡ ਨੈਕ ਤੇ ਗੁੰਮ ਲੈਸ ਕਿਸ ਤਰ੍ਹਾਂ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਨੈਕ ਕਿਸ ਤਰ੍ਹਾਂ ਕਟਿੰਗ ਕਰ ਸਕਦੇ ਹਾਂ ਰਾਉਂਡ ਨੈਕ, ਤੇ ਉਸ ਨੈਕ ਤੇ ਆਪਾਂ ਗੁੰਮ ਲੈਸ ਕਿਸ ਤਰ੍ਹਾਂ ਲਗਾ ਸਕਦੇ ਹਾਂ। ਠੀਕ ਹੈ ਜੀ। ਬੁਕਰਮ ਸਭ ਤੋਂ ਪਹਿਲਾਂ ਆਪਾਂ ਲੈ ਲਈ ਹੋਈ ਆ। ਬੁਕਰਮ ਨੂੰ ਅਸੀਂ ਡਬਲ ਫੋਲਡ ਕਰ ਲਿਆ ਹੋਇਆ। ਠੀਕ ਹੈ ਜੀ। ਇਸ ਤਰ੍ਹਾਂ ਲੈਸ ਅਸੀਂ ਲਈ ਹੋਈ ਆ, ਲੈਸ ਵੀ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ, ਇਹ ਕਰੋ ਚੈੱਕ। ਤੇ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਨੈਕ ਕਟਿੰਗ। ਨੈਕ ਸਾਡਾ ਹੈਗਾ ਜੀ ਰੈਡੀ ਹੈਗਾ ਸਾਢੇ ਛੇ ਇੰਚ, ਤੇ ਅਸੀਂ ਇਹਨੂੰ ਹਾਫ ਇੰਚ ਐਕਸਟਰਾ ਕਟਿੰਗ ਕਰਾਂਗੇ, ਯਾਨੀ ਕਿ ਅਸੀਂ ਕਟਿੰਗ ਕਰਾਂਗੇ ਜੀ ਸੱਤ ਇੰਚ। ਹਾਂਜੀ, ਤੇ ਜਦੋਂ ਵੀ ਅਸੀਂ ਨੈਕ ਕਟਿੰਗ ਕਰਨਾ, ਸਭ ਤੋਂ ਪਹਿਲਾਂ ਅਸੀਂ ਢਾਈ ਇੰਚ ਦੀ ਮਾਰਕਿੰਗ ਕਰਨੀ ਹੁੰਦੀ ਹੈ। ਸਾਡੇ ਨੈਕ ਦੀ ਬ੍ਰੌਡਨੈਸ ਹੁੰਦੀ ਹੈ ਜੀ ਢਾਈ ਇੰਚ, ਯਾਨੀ ਕਿ ਪੂਰੀ ਜਿਹੜੀ ਹੁੰਦੀ ਹੈ ਪੰਜ ਇੰਚ, ਤੇ ਫੋਲਡ ਕਰਕੇ ਆਏਗੀ ਢਾਈ ਇੰਚ, ਤੇ ਆਪਾਂ ਇੱਥੋਂ ਢਾਈ ਇੰਚ ਦੀ ਮਾਰਕਿੰਗ ਕਰ ਲੈਣੀ ਆ। ਉਸ ਤੋਂ ਬਾਅਦ ਅਸੀਂ ਜਿੰਨਾ ਨੈਕ ਰੈਡੀ ਕਰਨਾ ਜੀ, ਸਾਢੇ ਛੇ ਰੈਡੀ ਕਰਨਾ, ਤੇ ਉਸ ਤੋਂ ਹਾਫ ਇੰਚ ਐਕਸਟਰਾ ਕਟਿੰਗ ਕਰਾਂਗੇ, ਯਾਨੀ ਕਿ ਅਸੀਂ ਸੱਤ ਇੰਚ ਦੀ ਕਟਿੰਗ ਕਰਨੀ ਹੈ। ਦੋਨੋਂ ਸਾਈਡ ਅਸੀਂ ਢਾਈ ਢਾਈ ਇੰਚ ਦੀ ਮਾਰਕਿੰਗ ਕਰ ਲੈਣੀ ਆ। ਹਾਂਜੀ, ਇਹ ਕਰੋ ਚੈੱਕ। ਅਸੀਂ ਦੋਨੋਂ ਸਾਈਡ ਤੋਂ ਢਾਈ ਢਾਈ ਇੰਚ ਦੀ ਮਾਰਕਿੰਗ ਕਰ ਲਈ ਹੋਈ ਆ। ਐਕਸਟਰਾ ਬੁਕਰਮ ਅਸੀਂ ਸਾਈਡ ਤੇ ਕੱਢ ਦਾਂਗੇ ਕਟਿੰਗ ਕਰਕੇ। ਤੇ ਹੁਣ ਇਹਨੂੰ ਆਪਾਂ ਰਾਉਂਡ ਨੈਕ ਦੀ ਸ਼ੇਪ ਦੇਵਾਂਗੇ। ਜਿਹੜਾ ਅਸੀਂ ਰਾਉਂਡ ਨੈਕ ਦੀ ਸ਼ੇਪ ਦੇਣੀ ਹੈ, ਜਿਹੜਾ ਅਸੀਂ ਇਹ ਬਾਕਸ ਬਣਾਇਆ ਹੋਇਆ ਇਹਦੇ ਅੰਦਰ ਅੰਦਰ ਰਾਉਂਡ ਇਸ ਤਰ੍ਹਾਂ। ਹਾਂਜੀ, ਕਰੋ ਚੈੱਕ। ਠੀਕ ਹੈ, ਇਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਕਟਿੰਗ। ਕਟਿੰਗ ਹੋ ਚੁੱਕੀ ਹੈ, ਕਰੋ ਚੈੱਕ। ਠੀਕ ਹੈ ਜੀ, ਹੁਣ ਆਪਾਂ ਲਗਾਵਾਂਗੇ ਗੁੰਮਲੈਸ। ਤੁਹਾਨੂੰ ਗੁੰਮਲੈਸ ਲਗਾਉਣ ਦਾ ਵੀ ਤਰੀਕਾ ਦੱਸਦੇ ਹਾਂ। ਹਾਂਜੀ, ਤੇ ਇਹ ਆਪਾਂ ਕੱਪੜਾ ਲੈ ਲਿਆ ਹੋਇਆ ਜਿਹਦੇ ਉੱਪਰ ਆਪਾਂ ਗਲਾ ਅਟੈਚ ਕਰਨਾ ਆ, ਤੇ ਇਹ ਅਸੀਂ ਲੈ ਲਿਆ ਹੋਇਆ ਜੀ ਨੈਕ ਕਟਿੰਗ ਕੀਤਾ ਹੋਇਆ। ਠੀਕ ਹੈ, ਸਭ ਤੋਂ ਪਹਿਲਾਂ ਅਸੀਂ ਜਿੱਦਾਂ ਹੀ ਸਿੰਪਲ ਨੈਕ ਅਟੈਚ ਕਰਦੇ ਹਾਂ ਕੱਪੜੇ ਦੇ ਉੱਪਰ, ਸੈਂਟਰ ਦੇ ਵਿੱਚ ਇੱਕ ਮਾਰਕਿੰਗ ਕਰ ਲੈਣੀ ਆ। ਉਸ ਤੋਂ ਬਾਅਦ ਦੋਨੋਂ ਸਾਈਡ ਢਾਈ ਢਾਈ ਇੰਚ ਦੀ ਮਾਰਕਿੰਗ ਕਰਨੀ ਆ ਇਸ ਤਰ੍ਹਾਂ। ਠੀਕ ਹੈ ਜੀ, ਤੇ ਹੁਣ ਆਪਾਂ ਗਲਾ ਅਟੈਚ ਕਰਾਂਗੇ। ਸੇਮ ਜਿੱਦਾਂ ਅਸੀਂ ਸਿੰਪਲ ਵਾਲਾ ਨੈਕ ਅਟੈਚ ਕਰਦੇ ਹਾਂ ਜਿਹੜਾ ਬਿਨਾਂ ਲੈਸ ਤੋਂ ਬਣਾਉਣੇ ਆ, ਸੇਮ ਉਦਾਂ ਹੀ ਆਪਾਂ ਕੱਪੜੇ ਦੇ ਉੱਪਰ ਪਹਿਲਾਂ ਨੈਕ ਅਟੈਚ ਕਰ ਲੈਣਾ ਆ। ਹਾਂਜੀ, ਤੇ ਨੈਕ ਨੂੰ ਅਸੀਂ ਕੱਪੜੇ ਦੇ ਉੱਪਰ ਅਟੈਚ ਕਰ ਲਿਆ ਹੋਇਆ, ਚੈੱਕ ਕਰੋ। ਇਸ ਤੋਂ ਬਾਅਦ ਜਦੋਂ ਆਪਾਂ ਲੈਸ ਲਗਾਉਣੀ ਆ, ਸਭ ਤੋਂ ਪਹਿਲਾਂ ਆਪਾਂ ਇਹ ਬੁਕਰਮ ਦੇ ਨਾਲ ਨਾਲ ਅੰਦਰ ਵਾਲੀ ਸਾਈਡ ਸਿਲਾਈ ਲਗਾਉਣੀ ਆ। ਹਾਂਜੀ, ਕਰੋ ਚੈੱਕ ਇਹ ਸਿਲਾਈ। ਬਿਲਕੁਲ ਆਪਾਂ ਨਾਲ ਨਾਲ ਸਿਲਾਈ ਲਗਾਉਣੀ ਹੈ, ਜਿੱਦਾਂ ਇਹ ਵਾਲੀ ਸਿਲਾਈ ਲਗਾਈ ਹੋਈ ਆ, ਇਹ ਕਰੋ ਚੈੱਕ, ਬੁਕਰਮ ਦੇ ਨਾਲ ਨਾਲ। ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਨੈਕ ਨੂੰ ਰੱਖਣਾ ਹੈ ਇਸ ਤਰ੍ਹਾਂ ਉਲਟਾ। ਲੈਸ ਹੈ, ਲੈਸ ਅਸੀਂ ਗਲ ਜਿਹੜੀ ਇਹ ਸਿਲਾਈ ਲਗਾਈ ਹੋਈ ਆ, ਇਸ ਸਿਲਾਈ ਦੇ ਉੱਪਰ ਰੱਖਣੀ ਹੈ ਜੀ। ਲੈਸ ਅਸੀਂ ਰੱਖਣੀ ਹੈ ਜੀ ਸਿੱਧੀ। ਇਹ ਕਰੋ ਜੀ ਇਸ ਤਰ੍ਹਾਂ ਲੈਸ ਅਸੀਂ ਸਿੱਧੀ ਰੱਖਣੀ ਹੈ ਨੈਕ ਦੇ ਉੱਪਰ, ਤੇ ਅਸੀਂ ਬਿਲਕੁਲ ਲੈਸ ਦੇ ਨਾਲ ਨਾਲ ਸਿਲਾਈ ਲਗਾ ਲੈਣੀ ਹੈ।
ਹਾਂਜੀ, ਤੇ ਕਰੋ ਚੈੱਕ, ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਆ ਨੈਕ ਦੇ ਉੱਪਰ ਲੈਸ ਆ ਜਿਹੜੀ ਉਹ ਅਟੈਚ ਕਰ ਲੈਣੀ ਆ। ਠੀਕ ਹੈ ਜੀ, ਚੈੱਕ ਕਰੋ, ਜਿਹੜੀ ਅਸੀਂ ਸਿਲਾਈ ਇਸ ਸਾਈਡ ਲਗਾਈ ਹੋਈ ਸੀ, ਸਿਲਾਈ ਦੇ ਉੱਪਰ ਉੱਪਰ ਅਸੀਂ ਸਿਲਾਈ ਚਲਾਣੀ ਆ ਇਸ ਤਰ੍ਹਾਂ। ਠੀਕ ਹੈ, ਇਸ ਤੋਂ ਬਾਅਦ ਅਸੀਂ ਨੈਕ ਨੂੰ ਸ਼ਰਟ ਦੇ ਉੱਪਰ ਅਟੈਚ ਕਰ ਲੈਣਾ ਹੈ। ਪਹਿਲਾਂ ਅਸੀਂ ਇੱਥੋਂ ਨੈਕ ਦਾ ਸੈਂਟਰ ਲੈਣਾ ਆ ਇਸ ਤਰ੍ਹਾਂ। ਉਸ ਤੋਂ ਬਾਅਦ ਅਸੀਂ ਦੋਨੋਂ ਸਾਈਡ ਢਾਈ ਢਾਈ ਇੰਚ ਦੀ ਮਾਰਕਿੰਗ ਕਰ ਲੈਣੀ ਹੈ ਇਸ ਤਰ੍ਹਾਂ। ਇੱਥੋਂ ਅਸੀਂ ਨੈਕ ਰੱਖ ਕੇ ਪਹਿਲਾਂ ਇਹ ਸੈਂਟਰ ਵਾਲੀ ਸਿਲਾਈ ਲਗਾ ਲੈਣੀ ਹੈ। ਹਾਂਜੀ, ਤੇ ਇਸ ਤੋਂ ਬਾਅਦ ਜਿਹੜੀ ਅਸੀਂ ਇਹ ਸਿਲਾਈ ਲਗਾਈ ਹੋਈ ਸੀ ਵਿੱਚ ਪਹਿਲਾਂ, ਸਿਲਾਈ ਦੇ ਉੱਪਰ ਉੱਪਰ ਅਸੀਂ ਸਿਲਾਈ ਲਗਾਣੀ ਆ ਬਿਲਕੁਲ ਬੁਕਰਮ ਦੇ ਨਾਲ ਨਾਲ। ਹਾਂਜੀ, ਤੇ ਕਰੋ ਚੈੱਕ, ਆਪਾਂ ਨੈਕ ਨੂੰ ਅਟੈਚ ਕਰ ਲਿਆ ਹੋਇਆ ਆ। ਠੀਕ ਹੈ, ਇਸ ਤੋਂ ਬਾਅਦ ਜਿਹੜਾ ਆਪਾਂ ਇਹ ਵਿੱਚ ਵਾਲਾ ਕੱਪੜਾ ਜੀ ਇਹਨੂੰ ਕਟਿੰਗ ਕਰ ਦੇਣਾ ਆ। ਹਾਂਜੀ, ਤੇ ਇੱਥੋਂ ਸਾਡੇ ਨੈਕ ਦੀ ਜਿਹੜੀ ਕਟਿੰਗ ਆ ਉਹ ਹੋ ਚੁੱਕੀ ਆ। ਸੈਂਟਰ ਦਾ ਕੱਪੜਾ ਅਸੀਂ ਕੱਟ ਕਰ ਲਿਆ ਹੋਇਆ ਹੈ। ਹੁਣ ਇੱਥੇ ਅਸੀਂ ਹਲਕੇ ਹਲਕੇ ਕੱਟ ਲਗਾਣੇ ਆ ਤਾਂ ਕਿ ਜੋ ਸਾਡਾ ਰਾਊਂਡ ਨੈਕ ਆ ਪ੍ਰੋਪਰ ਫਿਨਿਸ਼ਿੰਗ ਦੇ ਵਿੱਚ ਫੋਲਡ ਹੋ ਜਾਵੇ। ਹਲਕੇ ਹਲਕੇ ਕੱਟ ਲਗਾਣੇ ਆ। ਇਸ ਤੋਂ ਬਾਅਦ ਅਸੀਂ ਨੈਕ ਨੂੰ ਸਿੱਧਾ ਕਰ ਲੈਣਾ ਜੀ ਇਸ ਤਰ੍ਹਾਂ। ਹਾਂਜੀ, ਇਹ ਕਰੋ ਚੈੱਕ ਲੈਸ। ਠੀਕ ਹੈ ਜੀ, ਇੱਥੇ ਆਪਾਂ ਕੱਚੀ ਸਿਲਾਈ ਲਗਾ ਦਾਂਗੇ ਜਿਹੜੀ ਆਪਣੀ ਤਰਪਾਈ ਹੋਣ ਤੋਂ ਬਾਅਦ ਆਪਾਂ ਖੋਲ ਦੇਣੀ ਹੈ। ਹਾਂਜੀ, ਤੇ ਕਰੋ ਚੈੱਕ, ਆਪਣੇ ਨੈਕ ਨੂੰ ਲੈਸ ਲੱਗ ਗਈ ਹੋਈ ਆ, ਫਿਨਿਸ਼ਿੰਗ ਚੈੱਕ ਕਰਿਓ। ਠੀਕ ਹੈ ਜੀ, ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। Thank you so much.